ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਰੋਡੇ ਲਾਡੀ ਬਾਈ ਦੇ ਘਰੇ। ਵਪਾਰ ਦਾ ਕੰਮ ਆ, ਪਰ ਲਾਡੀ ਬਾਈ ਦੇ ਕੋਲੇ ਅੱਜ ਇੱਕ ਗਾਂ ਦੇਸੀ ਨਸਲ ਦੀ। ਮਿੱਤਰੋ ਤੁਸੀਂ ਨਾ ਬੜੀਆਂ ਫੋਨ ਕਾਲਾਂ ਪਾਉਂਦੇ ਸੀ, ਚਿੱਟੀ ਵਹਿੜ ਪਾਈ ਸੀ ਇੱਕ ਮੈਂ, ਉਹਦੇ ਤੋਂ ਬਾਅਦ ਤੁਸੀਂ ਆਖਿਆ ਯਾਰ ਕੋਈ ਉਹੋ ਜਿਹੀ ਲੇਵੇ ਭਾਂਡੇ ਵਾਲੀ ਠੰਡੀ ਸੀਲ ਗਾਂ ਦਿਖਾ ਸੂਈ ਸਵਾਈ। ਆਹ ਚੱਕੋ ਮਿੱਤਰੋ, 10-11 ਕਿਲੋ ਦੁੱਧ ਵੀ ਤਿਆਰ ਆਏ ਨਹੀਂ ਹੈਗਾ, 5-6 ਕਿਲੋ ਵਾਲੀ ਆ। ਤੇ ਰੋਡਰ ਦੀ ਕੁਆਲਿਟੀ ਵੀ ਪੂਰੀ ਬਿਹਤਰੀਨ ਤੇ ਥਣ ਵੀ ਮੱਝਾਂ ਵਰਗਾ। ਭਾ ਵੇਖੀ ਜਾਇਓ ਕਿਹੋ ਜਿਹਾ ਹੁੰਦਾ, ਗੱਲਬਾਤ ਕਰਦੇ। ਲਾਡੀ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ, ਵਧੀਆ ਜੀ।
ਅੱਜ ਫਿਰ ਜਾਨਵਰ ਦੋ ਆ ਹਨਾ?
ਹਾਂਜੀ ਬਾਈ।
ਤੇ ਇਹਦੀ ਵੈੜ ਦੀ ਕੀ ਡਿਟੇਲ ਆ, ਕਿੰਨੇ ਦੁੱਧ ਤੇ ਚੱਲਦੀ ਬਾਈ?
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਠੀਕ ਆ।
ਤੇ ਅੱਜ ਇਹਨੂੰ 14-15 ਦਿਨ ਸੂਈ ਨੂੰ ਹੋ ਗਏ।
14-15 ਦਿਨ।
ਹੁਣ ਕਣ ਚੱਲਿਆ ਵਾ ਇਹਦਾ ਜੀ।
ਠੀਕ ਆ ਬਈ, ਦੁੱਧ ਕਿੰਨੇ ਤੇ ਚੱਲਦੀ ਹੁਣ?
ਦੁੱਧ ਹੁਣ 10 ਕਿਲੋ ਤਿਆਰ ਆ ਜੀ।
ਐਨ ਕੰਡੇ ਚੋਕਣਾ ਚੋਣ ਚਾਣ ਨੂੰ ਵੀਰੇ?
ਜਮਾ, ਹਾਂਜੀ। ਚੋਣ ਤਾਂ ਆਪਾਂ ਇੱਥੇ ਸਾਹਮਣੇ ਚਵਾਈ ਕਰਾਈ ਦੇਣੀ ਹੈ ਜੀ।
ਠੀਕ ਆ ਵੱਡੇ ਬਾਈ, ਬੱਚਾ ਮਗਰ ਦੇ ਕੇ ਬੱਚੀ?
ਤੇ ਭਾਵੇਂ ਕੋਈ ਵੱਛਾ ਵੱਛਾ, ਭਾਵੇਂ ਕੋਈ 4-5 ਡੰਗ ਆਪਣੇ ਘਰੇ ਤਸੱਲੀ ਕਰ ਲਏ।
ਠੀਕ ਆ, ਕਿੰਨੇ ਦੀ ਦੇ ਦਈਏ ਵੱਡੇ ਬਾਈ? ਹਨਾ
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਜਾਇਜ਼ ਹੀ ਹੋਊਗਾ ਵੈਸੇ, ਕਿੰਨਾ ਕੁ ਹੋਊਗਾ ਆਈਡੀਆ ਵੀ ਮਤਲਬ 30 ਤੋਂ ਅੰਦਰ ਵਾਲਾ ਕਿ ਬਾਹਰ ਵਾਲਾ?
ਰੇਟ ਜਾਇਜ਼ ਹੋਊਗਾ, ਹਾਂਜੀ। ਹਾਂ, ਬਸ ਅੰਦਰ ਵਾਲਾ ਹੀ ਹੋਊਗਾ, ਹਾਂਜੀ।
ਬਸ ਠੀਕ ਆ ਵੱਡੇ ਬਾਈ, ਤੇ ਛੱਡੀ ਬੱਚਾ ਮਾੜਾ ਜਿਹਾ। ਲੈ ਵੀ ਮਿੱਤਰੋ 30 ਤੋਂ ਅੰਦਰ ਵਾਲੇ ਭਾਅ ਦੇ ਵਿੱਚ ਹੀ ਆ, ਤਾਂ ਪੁੱਛਿਆ ਤੁਹਾਨੂੰ ਆਈਡੀਆ ਜਿਹਾ ਆ ਜਾਊਗਾ ਵੀ ਕਿੱਥੇ ਜੇ ਵਿਕਣੀ ਲੈਣੀ ਆ, ਤੁਹਾਨੂੰ ਭਾਅ ਬਿਲਕੁਲ ਜਾਇਜ਼ ਹੀ ਹੋਣਾ, ਇਹ ਗੱਲ ਸੋਚੀ ਜਾਇਆ ਜੇ ਤੁਸੀਂ। ਬਸ ਵੀਡੀਓ ਨੂੰ ਦੇਖ ਲਓ, ਚੋਣ ਚਾਣ ਚੰਗਾ ਲੱਗਾ, ਥਣ ਮੱਝਾਂ ਵਰਗਾ। ਬਾਕੀ ਬਈ ਗਾਂ ਸੀਲ ਠੰਡੀ ਵੇਖੋ ਬਈ, ਵੀਡੀਓ ਚੱਲਦੀ ਆ ਉਵੇਂ ਹੀ, ਤੁਹਾਨੂੰ ਨਿਆਣਾ ਪਾਉਂਦਾ ਵੀ ਉਵੇਂ ਦਿਖਾ ਦੇਣਾ ਸਾਰਾ ਕੁਝ, ਕਿਉਂਕਿ ਗਾਂ ਜਿਹੜੀ ਗਰਮ ਹੁੰਦੀ ਉਹਦਾ ਐਟੋਮੈਟਿਕ ਨਿਆਣਾ ਪਾਉਣ ਤੇ ਪਤਾ ਲੱਗ ਜਾਂਦਾ ਹੁੰਦਾ ਬਾਈ। ਲੈ ਇਹਨੂੰ ਤਾਂ ਕੋਈ ਨਿੰਦ ਵਿਚਾਰੀ ਨਹੀਂ ਵਿਚਾਰੀ ਨੂੰ। ਲੈ ਮਿੱਤਰੋ ਕਰਮ ਵਾਲੇ ਐਨ ਪਸਮਾ ਕਿੱਲੇ ਕੱਟਤੇ ਆ ਬਾਈ, ਕਰਮ ਵਾਲੀ ਨੇ ਚੋਣ ਚਾਣ ਬਹੁਤ ਚੰਗਾ ਲੱਗਾ ਬਾਈ, ਵੇਖੀ ਜਾਇਓ ਤੁਸੀਂ। ਵੱਛਾ ਮਗਰ ਆ, 15 ਦਿਨਾਂ ਦੀ ਸੂਈ ਆ, ਕਣ ਚੱਲ ਪਿਆ ਵਾ ਬਾਈ। ਹੁਣ ਅੱਗੇ ਅੱਗੇ ਨਾ ਵੇਖੋ ਮਿੱਤਰੋ, ਐਨ ਗੰਨੇ ਵਰਗੀ ਧਾਰ ਆ ਬਾਈ, ਵਾਕਈ ਚੋਣ ਚਾਣ ਗਾਂ ਨੂੰ ਲੱਗਣਾ ਮੱਝਾਂ ਨਾਲੋਂ ਜ਼ਿਆਦਾ ਚੰਗਾ ਬਾਈ। ਹਾਂ ਦੂਜਿਆਂ ਦੇ ਹੀ ਮਾਰਦੇ ਬਾਈ। ਆਹ ਹੁੰਦਾ ਚੋਣ ਬਾਈ, ਅਸਲੀ ਪਸ਼ੂ ਆ ਜਿਹੜਾ ਇੱਥੋਂ ਪਤਾ ਲੱਗ ਜਾਂਦਾ। ਇਹ ਨਹੀਂ ਹੈਗਾ ਮੈਂ ਇਕੱਲਾ ਲੇਵੇ ਕੋਲੇ ਕੀਤੀ ਹੋਈ ਆ, ਸਾਰੀ ਗਾਂ ਵਿਖਾਈ ਜਾਂਦਾ ਤੁਹਾਨੂੰ ਵੀ ਕਿਵੇਂ ਚਵੀਂਦੀ ਪਈ ਆ ਬਾਈ। ਆ ਹੁਣ ਕੀਤਾ ਜ਼ੂਮ ਆਪਾਂ ਬਾਈ। ਹਾਂ ਦੂਜਾ ਹੀ ਮਾਰਦੇ ਬਾਈ, ਮੂਹਰਲੇ ਵਿੱਚੋਂ ਦੇ ਦੋ। ਲੈ ਮਿੱਤਰੋ ਸਾਰੀ ਬਾਲਟੀ ਭਰਦੀ ਤੁਹਾਨੂੰ ਦਿਖਾ ਦੇਣੀ ਹੈ, ਲੱਗੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਆਹ ਵੇਖ ਲਓ ਬਈ, ਐਂ ਆਰਾਮ ਨਾਲ ਖੜੀ ਹੋਈ ਹੈ ਕਰਮਾਂ ਵਾਲੀ ਨੂੰ। ਇਹ ਚਵਾਈ ਤਾਂ ਦਿਖਾਈ ਆ ਸਾਰੀ ਤੁਹਾਨੂੰ ਵੀ ਤੁਹਾਨੂੰ ਪਤਾ ਲੱਗ ਜਾਵੇ ਸੀਲ ਠੰਡੀ ਆ। ਬਸ 1 ਮਿੰਟ ਨਹੀਂ ਲੱਗਣਾ ਇਹਨੂੰ ਵੇਚਣ ਲੱਗਾ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਕਿਉਂਕਿ ਬਾਈ ਇਹ ਦੁੱਧ ਵਾਲੇ ਜਿਹੜੇ ਮੱਝਾਂ ਦਾ ਦੁੱਧ ਵੇਚਦੇ ਉਹਨਾਂ ਦੇ ਲਈ ਫੁੱਲ ਕੰਮ ਦੀ ਆ ਬਾਈ। ਬਸ ਸੌਦਾ ਮੈਂ ਤੁਹਾਡਾ ਤੈਅ ਹੀ ਕਰਾ ਹੀ ਜਾਣਾ ਵੀਡੀਓ ਦੇ ਵਿੱਚ ਹੀ, ਵੇਖੀ ਜਾਇਓ, ਬਸ ਉਹ ਚੜਾ ਕੇ ਟੈਂਪੂ ਤੇ ਲਿਜਾਣੀ ਆ। ਇੱਕ ਗੱਲ ਆ ਯਾਰ, ਚੋਣ ਤਾਂ ਐ ਆਉਂਦੀ ਮੱਛੀ ਮੋਟਰਾਂ ਕੋ ਹਨਾ।
ਇੱਕ ਗੱਲ ਆ ਲਾਡੀ, ਮੱਝ ਲੈਣ ਨਾਲੋਂ ਤਾਂ ਚੰਗੀ ਆ ਹਨਾ, ਮੱਝ ਲੈਣ ਨਾਲੋਂ ਤਾਂ ਚੰਗੀ ਆ ਬਾਈ,
ਪੂਰੀ ਚੰਗੀ ਆ ਬਾਈ, ਦੁੱਧ 10 ਕਿਲੋ ਤਿਆਰ ਆ। ਤੇ ਬਾਕੀ ਦੀ ਫੈਟ ਹੋਣੀ 5 5.5 ਫੈਟ ਆਈ ਜਾਂਦੀ ਹੈ।
ਹਾਂ ਫੇਰ ਬਾਈ ਮੱਝ ਵਰਗਾ ਵਾਕਈ ਬਈ, ਬਾਕੀ ਗਾਂ ਵੀ ਦੱਸਦੀ ਆ ਯਾਰ। ਦੇਖੋ ਕਰਾ ਚੋਣ ਚਾਣ ਦੇਖੋ ਤੁਸੀਂ ਬਾਈ, ਹੋਰ ਗੱਲਾਂ ਦੀਆਂ ਗੱਲਾਂ ਗਾਂ ਦਾ। ਬਾਕੀ ਚਵਾਈ ਪੂਰੀ ਓਕੇ ਦੀ ਰਿਪੋਰਟ ਆ, ਥਣ ਨਾਲ ਥਣ ਚੋ ਕੇ ਲੈ ਜਾਓ ਜੀ ਬਈ ਆਪਦਾ। ਕਿੰਨੇ ਦੀ ਦੇਣੀ ਹੈ ਲਾਡੀ ਬਈ ਜੱਸ ਨੂੰ ਜਮਾਂ?
ਕੋਈ ਨਾ ਬਾਈ ਕਰ ਲਾਂਗੇ ਫੋਨ ਤੇ ਹੀ।
ਹਾਂ ਨਾ ਦੱਸ ਦੇ, ਨਿਬੇੜ ਦੇ ਕੰਮ, ਫੋਨ ਤੇ ਕੀ ਦੱਸਣਾ,
ਉਹ ਕਰ ਲਾਂਗੇ ਫੋਨ ਤੇ ਕਈ ਵਾਰ ਉਹ।
ਜਾਇਜ਼ ਹੀ ਦੇਣੀ ਹੁੰਦੀ ਹੈ।
ਹਾਂਜੀ,
ਠੀਕ ਹੈ ਵੀ ਕਹਿਣ ਤੋਂ ਭਾਵ ਬਾਈ ਯਾਰ ਮੈਂ ਤੁਹਾਨੂੰ ਦੱਸ ਹੀ ਦੇਣਾ ਵੀ 30 ਤੋਂ ਅੰਦਰ ਬਸ 3-4 ਤਾਂ ਛੱਡੂਗਾ ਹੀ, ਬਾਹਲਾ ਨਹੀਂ ਤਾਂ ਇੱਥੇ ਸਮਝੋ ਜੇ ਹੁਣ ਮੈਂ ਬਾਹਲਾ ਹੀ ਗੱਲ ਨਹੀਂ ਕਹਿੰਦਾ। ਬਾਲਟੀ ਲਾਤੀ ਆ ਕਿਨਾਰਿਆਂ ਦੇ ਉੱਤੇ ਐਨ ਕਰਮ ਵਾਲੀ ਨੇ ਬਾਈ, ਠੀਕ ਆ। ਵਾਕਈ ਲਾਡੀ ਚੋਣ ਤਾਂ ਗਾਂ ਨੂੰ ਹੀ ਲੱਗਾ, ਹੋਰ ਨਹੀਂ ਹਨਾ।
ਆਪਾਂ ਜਿਹਨੇ ਵੀ ਲੈਣੀ ਆਪਾਂ ਕੋਈ ਚੱਕਰ ਨਹੀਂ, 4-5 ਡੰਗ ਘਰੋਂ ਚਵਾ ਕੇ ਵੀ ਦੇ ਦਾਂਗੇ।
ਜਿਹੜਾ ਦਾ ਗਾਂ ਚੋਣ ਆ ਗਿਆ ਨਾ ਬਾਈ, 2000 ਵੱਧ ਦੇ ਕੇ ਜਾਊ ਤੈਨੂੰ, ਇਹ ਤੇਰੇ ਨਾਲ ਵਾਅਦਾ।
ਹਾਂਜੀ
ਚਵਾਈ ਦੇਖ ਕੇ ਤਾਂ ਨਾ ਮੇਰਾ ਇੱਥੇ ਮਨ ਖੁਸ਼ ਹੋ ਗਿਆ ਯਾਰ ਬੈਠੇ ਦਾ ਗੱਡੀ 'ਚ ਹੀ। ਤੇ ਜਿਹੜਾ ਚੋਂਦਾ ਹੋਊਗਾ ਉਹਦਾ ਕਿਉਂ ਨਾ ਹੋਊਗਾ ਯਾਰ। ਟਿਕਾ ਕੇ ਚੋਣ ਵਾਲਾ 1 ਮਿੰਟ ਨਹੀਂ ਲਾਉਂਦਾ ਗਾਂ ਨੂੰ, ਇੰਨੀ ਮੋਟੀ ਧਾਰ ਆ ਯਾਰ ਹਨਾ।
ਹਾਂਜੀ।
ਆਹ ਵੇਖ ਲਓ ਬਾਈ, ਬਾਲਟੀ ਲਾਤੀ ਆ ਕਿਨਾਰਿਆਂ ਦੇ ਉੱਤੇ ਜਮਾਂ, ਇਹ ਦੁੱਧ ਵਾਲੀ ਨਿਸ਼ਾਨੀ ਆ ਗਾਂ ਦੀ, ਤਾਂ ਦਿਖਾਈ ਆ ਵੀ ਦੁੱਧ ਹੈਗਾ, ਵੱਛੀ ਲਈ ਵੀ ਛੱਡਤਾ ਕਿਲੋ। ਤੇ ਆ ਲਾਡੀ ਬਾਈ ਦੂਜਾ ਜਾਨਵਰ ਲਿਆ ਕਿਹੜਾ? ਅੱਛਾ ਲਾਡੀ ਆਹ ਕੱਟਾ ਬਾਈ ਹੈ ਲਾਡੀ ਬਾਈ।
ਇਹ ਬਾਈ 13-14 ਮਹੀਨਿਆਂ ਦਾ ਜੀ।
ਅੱਛਾ, ਤੇ ਪਿਓ ਵਾਲੇ ਪੱਖ ਤੋਂ ਬਾਈ ਮਾਂ ਦਾ ਦੁੱਧ ਕਿੰਨਾ ਕੁ ਰੱਖਿਆ
ਹਾਂਜੀ, ਇਹ ਕੋਹੇ ਨੂਰ ਦਾ ਜੀ। ਆਪਾਂ ਲਿਜਾ ਕੇ ਉਹਨਾਂ ਦੇ ਘਰੇ ਵੀ ਲੈ ਚੱਲਾਂਗੇ ਜਿਨ੍ਹਾਂ ਦੇ ਲਿਆਂਦਾ।
ਜਿੱਥੋਂ ਲਿਆ?
ਹਾਂਜੀ, 21 ਕਿਲੋ ਇਹਦੀ ਮਾਰਾ ਦਾ, ਉਹਦਾ 1.5 ਮਹੀਨੇ ਦੀ ਕੱਚੀ ਹੈ, ਸੂਣ ਚ ਬਾਕੀ ਉਹਦੇ।
ਠੀਕ ਆ, ਇਹ ਮਾਂ ਦੀ ਵਿਖਾ ਦਿਆਂਗੇ ਆਪਾਂ, ਐ ਵੀ ਤਸੱਲੀ ਕਰਾ ਕੇ ਦਵਾਂਗੇ, ਵੀ ਕਹਿਣ ਵਾਲਾ ਨਹੀਂ ਬਈ 21 ਕਿਲੋ।
ਉਹਨਾਂ ਦੇ ਘਰੇ ਲਿਜਾ ਕੇ ਦਿਖਾਵਾਂਗੇ ਪੂਰੇ ਐਨ ਤਸੱਲੀ ਵਾਲੇ। ਨਹੀਂ ਨਹੀਂ, ਕਹਿਣ ਵਾਲਾ ਨਹੀਂ ਉਵੇਂ।
ਵੈਸੇ ਤਾਂ ਰੋਡਿਆਂ ਤੋਂ ਡਰਨ ਲੱਗ ਪਏ ਲੋਕ, ਕਹਿੰਦੇ ਬਈ ਇੱਥੇ ਰੋਡਿਆਂ 'ਚ ਤਾਂ ਆਮ ਹੀ ਰਿਕਾਰਡ ਬਣ ਜਾਂਦੇ ਹੁਣ।
ਨਹੀਂ ਨਹੀਂ, ਕਹਿਣ ਵਾਲਾ ਨਹੀਂ ਉਵੇਂ।
ਹਾਂ ਠੀਕ ਆ ਬਈ। ਤੇ ਇਹ ਦੇ ਕਿੰਨੇ ਦਾ?
ਬਾਕੀ ਕੱਟਾ ਉਹੀ ਦਿਸੀ ਜਾਂਦਾ ਅੰਗਾਂ ਪੈਰਾਂ ਤੋਂ ਹੀ।
ਨਹੀਂ ਬਾਕੀ ਕੱਟਾ ਤੇ ਲਾਡੀ ਬੰਦਾ ਝੂਠ ਨਹੀਂ ਮਾਰਦਾ ਬਈ, ਇਹਦੀ ਆਪਣੀ ਗਰੰਟੀ ਆ।
ਹਾਂਜੀ,
ਇਹ ਬੰਦਾ ਜਿਹੜੀ ਚੀਜ਼ ਹੁੰਦੀ ਆ ਨਾ ਉਹ ਦੱਸਦਾ ਹੀ ਦੱਸਦਾ।
ਨਹੀਂ ਜਦੋਂ ਆਪਾਂ ਜਿੱਥੋਂ ਲਿਆਉਣਾ ਤੇ ਆਪਾਂ ਘਰੇ ਹੀ ਲੈ ਗਏ ਦੁੱਧ ਤੇ ਹੋਰ ਕੀ ਹੋਊ।
ਹਾਂ ਸਹੀ ਗੱਲ ਆ ਬਾਈ, ਪਰ ਹਾਂ ਇੰਨਾ ਹੈਗਾ ਵੀ ਬਾਕੀ ਚੀਜ਼ ਪੂਰੀ ਟਿਕਾਣੇ ਦੀ ਆ, ਕੱਟੇ ਦੀ ਗਰੋਥ ਗਰਾਥ ਬਹੁਤ ਚੰਗੀ ਆ।
ਹਾਂਜੀ,
ਦੇ ਕਿੰਨੇ ਦਾ ਦਿਆਂਗੇ ਲਾਡੀ ਵੀਰੇ?
ਇਹ ਵੀ ਬਾਈ ਫੋਨ ਤੇ ਹੀ ਕਰ ਲਾਂਗੇ ਰੱਖਣ ਵਾਲੇ ਨੂੰ ਕੋਈ।
ਠੀਕ ਹੈ, ਨੰਬਰ ਲਾਡੀ ਵੀਰੇ ਕਿੰਨਾ ਗਿਆ? ਨੰਬਰ।
98143 90142, 98143 90142।
ਹੋਰ ਇੱਕ ਵਾਰੀ ਆਉਣ ਦੇ। ਹਾਂ ਦੀਪਕ ਇੱਕ ਅੰਦਰ ਗਾਂ ਖੜੀ ਉਹ ਵਿਖਾਈ ਆ ਮਾੜੀ ਜਿਹੀ, ਉੱਥੇ ਕੀ ਡਿਟੇਲ ਆ? ਹਾਂ ਇਹਦੀ ਕੀ ਡਿਟੇਲ ਆ ਲਾਡੀ ਬਾਈ?